ਆਹ ਵੀਡੀਓ ਨੂੰ ਸਾਰੀ ਨੂੰ ਨਾ ਗੌਰ ਨਾਲ ਮੇਰੇ ਵੀਰ ਭਰਾਵੋ ਸੁਣਿਓ ਜ਼ਰੂਰ, ਫਿਰ ਵਿਚਾਰ ਵੀ ਦੱਸਿਓ ਆਪਣੇ ਕਮੈਂਟਾਂ 'ਚ। ਆਹ ਵੇਖੋ ਪ੍ਰਬੰਧਕਾਂ ਦਾ ਕੀ ਹਾਲ ਹੈ। ਸੁਝਾਅ ਦਿਓ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਮੇਰੇ ਪੁੱਤ ਬਣ ਕੇ ਧਿਆਨ ਨਾਲ, ਆਪਾਂ ਚੈਪਟਰ ਪੜ੍ਹ ਰਹੇ ਸੀ ਗੁਰਦੁਆਰਾ। ਗੁਰਦੁਆਰਾ ਕੀ ਹੈ? ਇੱਥੇ ਸਵਾਲ ਪ੍ਰਸ਼ਨ ਪੁੱਛਿਆ ਗਿਆ ਵੀ ਗੁਰਦੁਆਰਾ ਕੀ ਹੈ ਤੇ ਸਿੱਖ ਗੁਰਦੁਆਰੇ ਕੀ ਕਰਨ ਜਾਂਦੇ ਆ, ਠੀਕ ਹੈ ਨਾ? ਚਲੋ ਤੁਸੀਂ ਦੱਸੋ ਵੀ ਗੁਰਦੁਆਰਾ ਸਾਹਿਬ ਕੀ ਹੈ ਤੇ ਅਸੀਂ ਗੁਰਦੁਆਰੇ ਕੀ ਕਰਨ ਜਾਂਦੇ ਹਾਂ? ਕਿਹਨੂੰ ਪਤਾ? ਹਾਂ ਪੁੱਤ, ਤੂੰ ਦੱਸ ਜਸ਼ਨ।
ਜੀ, ਗੁਰਦੁਆਰਾ ਗੁਰੂ ਕੀ ਪਾਠਸ਼ਾਲਾ ਤੇ ਜੀ ਅਸੀਂ ਗੁਰਦੁਆਰੇ ਗੁਰੂ ਦਾ ਗਿਆਨ ਲੈਣ।
ਗੁਰਦੁਆਰਾ ਗੁਰੂ ਦੀ ਪਾਠਸ਼ਾਲਾ, ਬਿਲਕੁਲ ਸਹੀ, ਗੁਰੂ ਦਾ ਸਕੂਲ ਹੈ ਗੁਰਦੁਆਰਾ, ਤੇ ਅਸੀਂ ਗੁਰਦੁਆਰੇ ਚੋਂ ਗੁਰੂ ਦੀ ਸਿੱਖਿਆ ਲੈਣ, ਗੁਰੂ ਦਾ ਗਿਆਨ ਲੈਣ ਜਾਂਦੇ ਆ, ਠੀਕ ਆ ਨਾ? ਕੀ ਗੁਰਦੁਆਰਾ ਸਾਹਿਬ ਕਿਸੇ ਦੀ ਜਾਤ ਪੁੱਛੀ ਜਾ ਸਕਦੀ ਆ? ਨਹੀਂ। ਕੀ ਗੁਰਦੁਆਰਾ ਸਾਹਿਬ ਕਿਸੇ ਹੋਰ ਮਜ਼ਹਬ ਦੇ ਬੰਦੇ ਨੂੰ, ਹਿੰਦੂ ਨੂੰ, ਮੁਸਲਮਾਨ ਨੂੰ, ਜੈਨੀ, ਬੋਧੀ, ਪਾਰਸੀ ਨੂੰ, ਕਿਸੇ ਵੀ ਹੋਰ ਬੰਦੇ ਦੇ ਆਉਣ ਦੀ ਮਨਾਹੀ ਆ? ਨਹੀਂ। ਕੋਈ ਵੀ ਆ ਸਕਦਾ ਨਾ ਗੁਰਦੁਆਰੇ? ਕੋਈ ਵੀ ਆ ਸਕਦਾ ਤੇ ਕੋਈ ਵੀ ਮੱਥਾ ਟੇਕ ਸਕਦਾ ਹੈ। ਠੀਕ ਹੈ ਜੀ। ਆ ਫੜੀ ਮਾੜਾ, ਮੈਂ ਦੱਸ ਦਿਆਂ। ਇਹ ਮੇਰੇ ਕੰਨੀ ਕਰ ਦੇ ਕੈਮਰਾ। ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਨਾ ਬੋਲਿਓ। ਦਾਸ ਭਾਈ ਜਗਤਾਰ ਸਿੰਘ ਗੰਗਾ ਬਿਨਾਂ ਕਿਸੇ ਟਰਸਟ ਤੋਂ ਤਨਖਾਹ ਲਏ, ਬਿਨਾਂ ਕਿਸੇ ਸੰਸਥਾ ਤੋਂ ਤਨਖਾਹ ਲਏ, ਬਿਨਾਂ ਕਿਸੇ ਬੱਚਿਆਂ ਤੋਂ ਫੀਸ ਲਏ, ਪਿਛਲੇ 3 ਸਾਲਾਂ ਤੋਂ ਆਪਣੇ ਪਿੰਡ ਤੇ ਐਤਕੀ ਵਾਰ ਅਸੀਂ ਹੋਰ ਵੀ ਵੱਖ-ਵੱਖ ਪਿੰਡਾਂ 'ਚ ਬੱਚਿਆਂ ਦੀਆਂ ਗੁਰਮਤਿ ਕਲਾਸਾਂ ਲਾ ਰਹੇ ਹਾਂ। ਉਹਦਾ ਮਕਸਦ ਇਹ ਹੈ ਕਿ ਸਾਡੇ ਬੱਚੇ ਨਸ਼ਿਆਂ ਤੋਂ ਬਚਣ, ਵਹਿਮਾਂ ਭਰਮਾਂ ਤੋਂ ਬਚਣ, ਸਾਡੇ ਬੱਚੇ ਪੜ੍ਹਾਈ ਵਾਲੇ ਪਾਸੇ ਜਾਣ, ਖੇਡਾਂ ਵਾਲੇ ਪਾਸੇ ਜਾਣ, ਤਰੱਕੀ ਕਰਨ, ਸਾਡਾ ਪਿੰਡ ਤਰੱਕੀ ਕਰੇ, ਸਾਡਾ ਸਮਾਜ ਤਰੱਕੀ ਕਰੇ, ਸਾਡਾ ਦੇਸ਼ ਤਰੱਕੀ ਕਰੇ। ਸਾਡੀ ਮਨਸਾ ਇਹ ਆ, ਕਿਉਂਕਿ ਨਸ਼ੇ ਜਿਹੜੇ ਆ, ਬਹੁਤ ਟਾਈਮ ਹੋ ਗਿਆ, ਮਤਲਬ ਕਿ ਉਹ ਸਾਡੇ ਘਰਾਂ ਤੱਕ ਪਹੁੰਚਦੇ ਹੋ ਗਏ ਆ ਨਸ਼ੇ। ਮਤਲਬ ਛੋਟੇ ਛੋਟੇ ਬੱਚੇ ਵੀ ਸਟਿੰਗਾਂ ਤੋਂ ਲੈ ਕੇ ਸ਼ੁਰੂਆਤ ਕਰਕੇ, ਮਤਲਬ ਜਦੋਂ ਨੂੰ ਜਵਾਨ ਹੁੰਦੇ ਆ, ਉਦੋਂ ਨੂੰ ਵੱਡੇ ਨਸ਼ਿਆਂ ਤੇ ਪਹੁੰਚ ਜਾਂਦੇ ਆ। ਸੋ ਦਾਸ ਇਹ ਬੇਨਤੀ ਕਰਨੀ ਚਾਹੁੰਦਾ ਵੀ ਗੁਰਦੁਆਰਾ ਸਾਹਿਬ ਗੁਰੂ ਦਾ ਘਰ ਹੈ, ਕਿਸੇ ਬੰਦੇ ਦੀ ਨਿੱਜੀ ਜਗੀਰ ਨਹੀਂ ਹੈ। ਅਸੀਂ ਪਿੰਡ ਗੰਗਾ ਗੁਰਦੁਆਰਾ ਸਾਹਿਬ ਗੁਰਮਤਿ ਦੀ ਕਲਾਸ 3 ਸਾਲ ਤੋਂ ਲਾ ਰਹੇ ਹਾਂ, ਪਰ ਇਸ ਵਾਰ ਜਿਹੜੀ ਗੁਰਮਤਿ ਦੀ ਕਲਾਸ ਆ, ਪ੍ਰਬੰਧਕਾਂ ਵੱਲੋਂ ਇੱਕੋ ਹੀ ਗੱਲ ਕਰਕੇ ਬੰਦ ਕਰ ਦਿੱਤੀ ਗਈ ਆ। ਉਹ ਕਾਰਨ ਮੈਂ ਤੁਹਾਨੂੰ ਲਾਈਵ ਹੋ ਕੇ ਦੱਸ ਰਿਹਾ, ਬਿਲਕੁਲ ਸੱਚ, ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ। ਸਾਨੂੰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਪਤਾਸੇ ਵੰਡਦਾ ਸੱਜਣ ਹੈ ਭਾਈ ਜੱਸਾ ਸਿੰਘ ਬਿੱਲਿਆਂ ਦੇ ਪਰਿਵਾਰ ਚੋਂ, ਉਹ ਕਹਿੰਦਾ ਜੀ ਬੱਚੇ ਮੱਸੇ ਵਾਲੇ ਦਿਨ ਗੁਰਦੁਆਰਾ ਸਾਹਿਬ ਰੌਲਾ ਪਾਉਂਦੇ ਸੀ, ਦਰਬਾਰ 'ਚ ਲਿਟ ਰਹੇ ਸੀਗੇ ਤੇ ਉਹਨਾਂ ਨੂੰ ਰੋਕਣਾ ਤੁਹਾਡੀ ਜ਼ਿੰਮੇਵਾਰੀ ਆ। ਮੈਂ ਉਸ ਵੀਰ ਨੂੰ ਕਿਹਾ, ਮੈਂ ਬਾਬਾ ਜੀ ਮੇਰੀ ਜ਼ਿੰਮੇਵਾਰੀ ਤਾਂ 5 ਤੋਂ 6 ਵਜੇ ਤੱਕ ਆ, ਜਿਹੜਾ ਸਾਡੀ ਕਲਾਸ ਦਾ ਟਾਈਮ ਹੈ।
ਕਿਉਂਕਿ ਜਦੋਂ ਆਪਾਂ ਸਾਡੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਜਾਂਦੇ ਆ, ਸਰਕਾਰੀ ਸਕੂਲਾਂ 'ਚ ਜਾਂਦੇ ਆ, ਸਕੂਲ 8 ਵਜੇ ਓਪਨ ਹੁੰਦਾ, 2 ਵਜੇ ਛੁੱਟੀ ਹੋ ਜਾਂਦੀ ਆ। ਤਾਂ ਜਦੋਂ 2 ਵਜੇ ਛੁੱਟੀ ਹੋ ਗਈ, ਛੁੱਟੀ ਟਾਈਮ ਤੋਂ ਬਾਅਦ ਜੇ ਕੋਈ ਬੱਚਾ ਸਕੂਲ ਦੀ ਕੰਧ ਟੱਪ ਕੇ ਸਕੂਲ 'ਚ ਸ਼ਰਾਰਤ ਕਰ ਰਿਹਾ ਹੈ ਕੋਈ, ਜਾਂ ਬੱਚੇ ਲੜ ਪਏ, ਜਾਂ ਕੋਈ ਉੱਥੇ ਘਟਨਾ ਵਾਪਰ ਗਈ, ਟੀਚਰ ਦੀ ਤਾਂ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਨਾ। ਟੀਚਰ ਦੀ ਜ਼ਿੰਮੇਵਾਰੀ ਜਿੰਨਾ ਚਿਰ ਸਕੂਲ ਲੱਗਿਆ ਓਨਾ ਚਿਰ ਹੈ, ਜਿੰਨਾ ਚਿਰ ਕਲਾਸ ਦਾ ਸਾਡਾ ਟਾਈਮ ਆ, ਮੇਰੀ ਫੁੱਲ ਜ਼ਿੰਮੇਵਾਰੀ ਹੈ। ਮੈਂ ਕਿਹਾ ਬਾਬਾ ਜੀ, ਉਹ ਕਹਿੰਦਾ ਨਹੀਂ ਜੀ ਤੁਹਾਡੀ ਜ਼ਿੰਮੇਵਾਰੀ ਆ। ਜਦੋਂ ਮੇਰੇ ਨਾਲ ਬਹਿਸ ਕਰਨ ਲੱਗਿਆ ਜੀ, ਕਹਿੰਦਾ ਤੁਸੀਂ ਸ਼ਾਮ ਨੂੰ ਕਲਾਸ ਲਾਇਓ, ਅਸੀਂ ਹਟਾਵਾਂਗੇ। ਮੈਂ ਕਿਹਾ ਜੀ ਮੈਂ ਲਾਉਂਗਾ, ਤੁਸੀਂ ਹਟਾ ਦਿਓ। ਉਹੀ ਗੱਲ ਹੋਈ ਜੀ, ਦੂਜੇ ਦਿਨ ਜਦੋਂ ਸ਼ਾਮ ਨੂੰ ਕਲਾਸ ਲੱਗੀ ਬੱਚਿਆਂ ਦੀ, ਤਾਂ ਮਤਲਬ ਕਿ ਪਿੰਡ ਦੇ ਇੱਕ ਡਾਲੀ ਵਾਲਾ ਸਿੰਘ ਗੁਰਦੁਆਰਾ ਸਾਹਿਬ ਵਾਲਾ ਤੇ ਇੱਕ ਆਪਣੇ ਭਾਈ ਜਗਮੇਲ ਸਿੰਘ ਸੀਗੇ, ਇੱਕ ਆਪਣੇ ਉਧਰੋਂ ਕੀ ਨਾਮ ਸੀ ਉਹਨਾਂ ਦਾ, ਨਹੀਂ ਨਹੀਂ, ਇੱਕ ਵੀਰ ਹੋਰ ਸੀਗਾ। ਚਾਰ ਵੀਰ ਜਿਹੜੇ ਸੀਗੇ ਉਹਨਾਂ ਨੇ ਕਿਹਾ ਜੀ ਬੱਚੇ ਸ਼ਰਾਰਤਾਂ ਕਰਦੇ, ਇਦਾਂ ਮਤਲਬ ਚੌੜ ਕਰਦੇ ਆ ਜੀ, ਤੁਸੀਂ ਤੁਹਾਡੀ ਜ਼ਿੰਮੇਵਾਰੀ ਆ। ਮੈਂ ਫੇਰ ਕਿਹਾ ਵੀਰ ਜੀ ਮੇਰੀ ਜ਼ਿੰਮੇਵਾਰੀ ਸਿਰਫ 1 ਘੰਟੇ ਦੀ ਆ, 5 ਤੋਂ 6 ਵਜੇ ਤੱਕ। ਛੁੱਟੀ ਤੋਂ ਬਾਅਦ ਸਕੂਲ ਕਲਾਸ ਟਾਈਮ ਤੋਂ ਪਹਿਲਾਂ ਵੀ ਕੋਈ ਬੱਚਾ ਨੰਗੇ ਸਿਰ ਆ ਗਿਆ ਜਾਂ ਕੋਈ ਬੱਚਾ ਦਰਬਾਰ ਸਾਹਿਬ ਲੇਟਣ ਲੱਗ ਗਿਆ, ਉਹਦੀ ਜ਼ਿੰਮੇਵਾਰੀ ਸੇਵਾਦਾਰ ਦੀ ਵੀ ਸੇਵਾਦਾਰ ਉਸ ਬੱਚੇ ਨੂੰ ਰੋਕ ਦੇਵੇ। ਪਰ ਇਹ ਕਹਿ ਦਿੱਤਾ ਗਿਆ ਵੀ ਜੇ ਤੁਸੀਂ ਜ਼ਿੰਮੇਵਾਰੀ ਨਹੀਂ ਲੈਂਦੇ ਤਾਂ ਇੱਥੇ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਕਲਾਸ ਨਾ ਲਾਇਆ ਕਰੋ। ਸੋ ਉਸ ਦਿਨ ਤੋਂ ਕਲਾਸ ਬੰਦ ਹੋ ਗਈ। ਹੁਣ ਕੀ ਹੋ ਰਿਹਾ ਜੀ, ਹੁਣ ਇਹ ਤਰਕ ਦਿੱਤਾ ਜਾ ਰਿਹਾ ਹੈ, ਕਹਿੰਦੇ ਜੀ ਬੱਚੇ ਸ਼ਰਾਰਤਾਂ ਕਰਦੇ ਸੀਗੇ। ਮੈਂ ਬੇਨਤੀ ਕਰਨੀ ਚਾਹੁੰਦਾ, ਜਿਹੜੇ ਗੁਰਦੁਆਰਾ ਸਾਹਿਬ ਕੈਮਰੇ ਲੱਗੇ ਆ, ਸੀਸੀਟੀਵੀ ਕੈਮਰੇ, ਉਹ 15 ਦਿਨਾਂ ਦੀ ਰਿਕਾਰਡਿੰਗ ਰੱਖਦੇ ਆ। ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਵੀਰ ਸਾਨੂੰ ਰਿਕਾਰਡਿੰਗ ਦੇ ਦੇਣ ਵੀ 5 ਤੋਂ 6 ਵਜੇ ਦੇ ਵਿਚਕਾਰ ਕਿਸੇ ਬੱਚੇ ਨੇ ਕੋਈ ਨੰਗੇ ਸਿਰ ਬੱਚਾ ਆਇਆ ਹੋਵੇ, ਕੋਈ ਲੇਟਿਆ ਹੋਵੇ, ਕਿਸੇ ਨੇ ਕੋਈ ਰੌਲਾ ਪਾਇਆ ਹੋਵੇ। ਕਲਾਸ ਟਾਈਮ ਤੋਂ ਬਾਅਦ ਜਾਂ ਕਲਾਸ ਟਾਈਮ ਤੋਂ ਪਹਿਲਾਂ ਕੋਈ ਬੱਚਾ ਨੰਗੇ ਸਿਰ ਆ ਗਿਆ ਜਾਂ ਰੌਲਾ ਪਾਉਂਦਾ, ਪਹਿਲੀ ਗੱਲ ਨੰਗੇ ਸਿਰ ਆਇਆ ਨਹੀਂ ਹੈ, ਉਹ ਦੋ ਤਿੰਨ ਬੱਚੇ ਉੱਦਾਂ ਲੇਟ ਰਹੇ ਸੀਗੇ ਮੱਸੇ ਵਾਲੇ ਦਿਨ, ਉਹ ਮਾਸੂਮ ਬੱਚੇ ਸੀਗੇ, ਬੇਸਮਝ ਹੁੰਦੇ ਵਿੱਚ ਵਿੱਚ। ਸੋ ਉਹ ਚੀਜ਼ ਦਾ ਬਹਾਨਾ ਬਣਾ ਕੇ ਕਲਾਸ ਬੰਦ ਕਰਾਉਣੀ ਇਹ ਬਿਲਕੁਲ ਨਜਾਇਜ਼ ਧੱਕਾ। ਮੈਂ 4 ਦਿਨਾਂ ਬਾਅਦ ਲਾਈਵ ਹੋਇਆ ਅੱਜ। ਪਿੰਡ ਵਿੱਚ ਅਨਾਉਂਸਮੈਂਟ ਵੀ ਹੋ ਗਈ ਸੀਗੀ, ਦੱਸ ਵੀ ਦਿੱਤਾ ਸੀਗਾ ਪਰਸਨਲ ਤੌਰ ਤੇ ਬੰਦਿਆਂ ਨੂੰ, ਪਰ ਕਿਸੇ ਦੇ ਸਿਰ ਤੇ ਮਤਲਬ ਉਦਾਂ ਕੋਈ ਜੂੰ ਨਹੀਂ ਸਰਕੀ ਵੀ ਆਪਾਂ ਇਸ ਧੱਕੇ ਦੇ ਵਿਰੁੱਧ ਬੋਲੀਏ। ਮੈਂ ਇਹ ਪੁੱਛਣਾ ਚਾਹੁੰਦਾ ਗੁਰੂ ਕੀ ਸੰਗਤ ਨੂੰ, ਮੇਰੇ ਨਾਲ ਗੁਰਮਤਿ ਸੇਵਾ ਲਹਿਰ ਦੇ ਵੀਰ ਜੁੜੇ ਆ, ਮੇਰੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਲਵਾ ਜ਼ੋਨ ਦੇ ਇੰਚਾਰਜ ਨੇ ਜਿਹੜੇ ਭਾਈ ਨਿਰਭੈ ਸਿੰਘ ਜਿਉਂਦ, ਉਹ ਵੀ ਨਾਲ ਜੁੜੇ ਆ। ਮੇਰੇ ਨਾਲ ਬਹੁਤ ਸਾਰੇ ਹੋਰ ਵੀ ਮਤਲਬ ਕਿ ਸਿੱਖ ਸੰਸਥਾਵਾਂ ਦੇ ਪ੍ਰਬੰਧਕ ਵੀਰ ਜੁੜੇ ਆ, ਜਿਹੜੇ ਸਟੇਜਾਂ ਤੇ ਬੈਠ ਕੇ ਕਹਿੰਦੇ ਆ ਬੱਚਿਆਂ ਨੂੰ ਸਾਂਭਣ ਵਾਸਤੇ ਕਲਾਸਾਂ ਲੱਗਣੀਆਂ ਚਾਹੀਦੀਆਂ, ਪ੍ਰਚਾਰ ਹੋਣਾ ਚਾਹੀਦਾ, ਨਵੀਂ ਪੀੜ੍ਹੀ ਸਾਂਭਣੀ ਚਾਹੀਦੀ ਆ, ਨਵੀਂ ਪੀੜ੍ਹੀ ਰੁਲ ਗਈ ਆ। ਸੋ ਜਿਹੜੇ ਮੇਰੇ ਵਰਗੇ ਵੀਰ ਬਿਨਾਂ ਕਿਸੇ ਲਾਲਚ ਤੋਂ ਨਵੀਂ ਪੀੜ੍ਹੀ ਨੂੰ ਸਾਂਭ ਰਹੇ ਆ, ਕਲਾਸਾਂ ਲਾ ਰਹੇ ਆ, ਆਪਦਾ ਕੰਮ ਛੱਡ ਕੇ ਘਰੋਂ ਆਉਂਦੇ ਆ, ਆਪਦੇ ਕੋਲੋਂ ਖਰਚਾ ਕਰਦੇ ਆ, ਉਹਨਾਂ ਵੀਰਾਂ ਨੂੰ ਕਲਾਸਾਂ ਲਾਉਣ ਤੋਂ ਗੁਰਦੁਆਰਾ ਪ੍ਰਬੰਧਕ ਰੋਕ ਰਹੇ ਆ, ਤਾਂ ਅਸੀਂ ਕਿੱਥੇ ਜਾ ਕੇ ਕਲਾਸਾਂ ਲਾਈਏ? ਹੁਣ ਅਸੀਂ ਰਵਿਦਾਸ ਮੰਦਿਰ 'ਚ ਕਲਾਸ ਲਾ ਰਹੇ ਆ, ਕੀ ਅਸੀਂ ਮੰਦਿਰਾਂ 'ਚ ਜਾ ਕੇ ਕਲਾਸਾਂ ਲਾਈਏ, ਮਸੀਤਾਂ 'ਚ ਜਾ ਕੇ ਕਲਾਸਾਂ ਲਾਈਏ, ਕਿ ਗਿਰਜੇ ਘਰ ਵਿੱਚ ਜਾ ਕੇ ਗੁਰਮਤਿ ਦੀ ਕਲਾਸ ਲਾਈਏ? ਜੇ ਗੁਰੂ ਘਰ ਨਹੀਂ ਕਲਾਸ ਲੱਗ ਸਕਦੀ।
ਪ੍ਰਬੰਧਕਾਂ ਵੱਲੋਂ ਤਰਕ ਦਿੱਤਾ ਜਾ ਰਿਹਾ, ਕਹਿੰਦੇ ਜੀ ਇੱਥੇ ਫੁੱਲ ਪਾਉਂਦੇ ਆ, ਪੈਂਦੇ ਆ ਪਿੰਡ ਸਰੋਵਰ 'ਚ। ਚੁੱਪ ਬੇਟਾ। ਜਦੋਂ ਇੱਥੇ ਕੋਈ ਫੁੱਲਾਂ ਵਾਲੇ ਆ ਜਾਂਦੇ ਆ, ਉਦੋਂ ਬੱਚੇ ਰੌਲਾ ਪਾਉਂਦੇ ਆ, ਅਰਦਾਸ ਵਿੱਚ ਵਿਘਨ ਪੈਂਦਾ। ਅਸੀਂ ਇਹ ਦਾਅਵੇ ਨਾਲ ਕਹਿੰਦੇ ਆ ਜੀ, ਜਦੋਂ ਵੀ ਕਲਾਸ ਲੱਗਦੀ ਸੀ, ਕੋਈ ਅਰਦਾਸ ਹੁੰਦੀ ਸੀ, ਅਸੀਂ ਬੱਚਿਆਂ ਨੂੰ ਖੜਾ ਕਰ ਲੈਂਦੇ ਸੀ, ਪੁੱਤ ਅਰਦਾਸ ਹੋਣ ਲੱਗੀ, ਖੜੇ ਹੋ ਜਾਓ, ਜਾਂ ਅਸੀਂ ਲੈਕਚਰ ਬੰਦ ਕਰ ਦਿੰਦੇ ਸੀਗੇ। ਅਗਲੀ ਗੱਲ ਕੀ ਕੀਤੀ ਜਾ ਰਹੀ ਹੈ, ਕੁੜੀਆਂ ਆਉਂਦੀਆਂ ਕਲਾਸ ਵਿੱਚ ਜੀ ਹਨੇਰਾ ਹੋ ਜਾਂਦਾ। 6 ਵਜੇ ਵੀਰ ਜੀ ਕੋਈ ਹਨੇਰਾ ਨਹੀਂ ਹੁੰਦਾ, 6 ਵਜੇ ਕਲਾਸ ਦੀ ਸਮਾਪਤੀ ਹੁੰਦੀ ਆ। ਹੁਣ 6 ਵੱਜਣ ਵਾਲੇ ਆ, 15 ਕੁ ਮਿੰਟ ਰਹਿ ਗਏ, 10 ਕੁ ਮਿੰਟ, 6 ਵਜੇ ਕਲਾਸ ਦੀ ਸਮਾਪਤੀ ਕਰ ਦੇਣੀ ਆ। ਇੱਕ ਹੋਰ ਤਰਕ ਦਿੱਤਾ ਜਾ ਰਿਹਾ ਹੈ, ਕਹਿੰਦੇ ਜੀ ਐਂ ਕਰਕੇ ਉਹਨਾਂ ਨੂੰ ਕਿਹਾ ਸੀ ਬਾਹਰ ਕਲਾਸ ਲਾ ਲਓ। ਸੋ ਇੰਨੀ ਗਰਮੀ ਦੇ ਵਿੱਚ ਜੇ ਬੱਚੇ ਦਰਬਾਰ ਸਾਹਿਬ ਦੇ ਵਿੱਚ ਏਸੀ ਰੂਮ 'ਚ ਕਲਾਸ ਲਾ ਲੈਣਗੇ ਤਾਂ ਕਿਸੇ ਨੂੰ ਕੀ ਹਰਜ ਹੈ? ਮੈਂ ਇਹ ਬੇਨਤੀ ਕਰਨਾ ਚਾਹੁੰਦਾ, ਇਹਨਾਂ ਕਲਾਸਾਂ ਦਾ ਰਿਜ਼ਲਟ ਤੁਹਾਨੂੰ ਦਿਖਾਉਣਾ ਹੈ। ਜਿਹੜੇ ਜਿਹੜੇ ਬੱਚਿਆਂ ਨੇ ਕਲਾਸਾਂ ਤੋਂ ਪ੍ਰਭਾਵਿਤ ਹੋ ਕੇ ਅੰਮ੍ਰਿਤ ਛਕਿਆ, ਖੜੇ ਹੋ ਜਾਓ। ਜਿਹੜੇ ਬੱਚਿਆਂ ਨੇ ਅੰਮ੍ਰਿਤ ਛਕਿਆ, ਖੜੇ ਹੋ ਕੇ ਦੱਸੋ ਜਿਹੜੇ ਨੇ ਅੰਮ੍ਰਿਤ ਛਕਿਆ। ਆਹ ਬੱਚੇ, ਆਹ ਦੇਖੋ ਜੀ, ਇੱਕ ਆਹ ਬੱਚਾ ਗਾ, ਇੱਕ ਆਹ ਬੱਚਾ ਗਾ, ਇੱਕ ਆਹ ਬੱਚਾ ਗਾ, ਆਹ ਬੱਚਾ ਗਾ। ਇਹ ਸਾਰੇ 8-10 ਬੱਚੇ ਆ ਜਿਹੜੇ 7ਵੀਂ ਤੇ 8ਵੀਂ ਵਾਲੇ, ਜਿਹੜੇ ਰੋਜ਼ ਬਾਣੀ ਪੜ੍ਹਦੇ ਆ, ਜਿਹੜੇ ਕਲਾਸਾਂ ਤੋਂ ਪ੍ਰਭਾਵਿਤ ਹੋ ਕੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ। ਆਹ ਕੁੜੀ ਹੈ ਇੱਕ ਜਿਹਨੇ ਅੰਮ੍ਰਿਤ ਛਕਿਆ। ਬਹਿ ਜਾਓ ਪੁੱਤ ਤੁਸੀਂ ਸਾਰੇ ਜਾਣੇ। ਕੀ ਇਹਨਾਂ ਨੂੰ ਅੰਮ੍ਰਿਤ ਛਕਾਉਣਾ ਮੈਂ ਗਲਤ ਕੀਤਾ ਵਾ?
ਨਹੀਂ ਜੀ।
ਜਿਹੜੇ ਬੱਚਿਆਂ ਨੇ ਕੇਸ ਰੱਖੇ ਆ, ਹੁਣ ਕੇਸ ਰੱਖੇ ਆ, ਪਰਨੇ ਬੰਨ੍ਹਣ ਲੱਗੇ, ਖੜੇ ਹੋ। ਜਿਹੜੇ ਕੇਸ ਰੱਖੇ ਜਿਨ੍ਹਾਂ ਨੇ, ਇਹਨਾਂ ਬੱਚਿਆਂ ਨੇ ਕੇਸ ਰੱਖਣ ਦਾ ਪ੍ਰਣ ਕਰ ਲਿਆ ਵੀ ਅਸੀਂ ਕੇਸ ਕਤਲ ਨਹੀਂ ਕਰਾਵਾਂਗੇ। ਆਹ ਬੱਚੇ ਜਿਹੜੇ ਆ, ਕੀ ਇਹਨਾਂ ਨੂੰ ਆਪਾਂ ਕਹਿ ਦਿਆ ਕਰੀਏ ਵੀ ਤੁਸੀਂ ਜਰਦੇ ਲਾਇਆ ਕਰੋ, ਬੀੜੀਆਂ ਪੀ ਲਿਆ ਕਰੋ, ਤੁਸੀਂ ਨਸ਼ੇ ਕਰਿਆ ਕਰੋ, ਇਹ ਕਹਿ ਦਿਆ ਕਰੀਏ ਫਿਰ ਆਪਾਂ? ਜੇ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਣ ਵਾਸਤੇ ਪ੍ਰੇਰਨਾ ਦੇ ਰਹੇ ਹਾਂ, ਬਹਿ ਜਾਓ ਬੇਟਾ, ਜੇ ਅਸੀਂ ਬੱਚਿਆਂ ਨੂੰ ਗੁਰਬਾਣੀ ਪੜ੍ਹਨ ਵੱਲ ਪ੍ਰੇਰਨਾ ਦੇ ਰਹੇ ਹਾਂ, ਜੇ ਅਸੀਂ ਬੱਚਿਆਂ ਨੂੰ ਪੜ੍ਹਾਈ ਕਰਨ ਵੱਲ, ਖੇਡਾਂ ਦੇ ਵਿੱਚ ਜਾਣ ਵੱਲ ਪ੍ਰੇਰਨਾ ਦੇ ਰਹੇ ਹਾਂ, ਸਾਡਾ ਗਲ ਦੁਖਣ ਲੱਗ ਜਾਂਦਾ ਜਦੋਂ ਕਲਾਸਾਂ ਲਾਉਣੇ ਆ ਵੀ ਸਾਡੀ ਕੌਮ ਦੀ ਪਨੀਰੀ ਆ ਇਹ, ਤਾਂ ਗੁਰੂ ਘਰ ਦੇ ਪ੍ਰਬੰਧਕ ਜਿਹੜੇ ਕਹਿੰਦੇ ਗੁਰਦੁਆਰੇ ਕਲਾਸ ਨਾ ਲਾਓ ਜੀ, ਤੁਸੀਂ ਇੱਥੇ ਕਲਾਸ ਨਹੀਂ ਲਾ ਸਕਦੇ, ਉਹ ਹਿੱਕਾਂ ਥੱਪੜ ਥੱਪੜ ਕਹਿੰਦੇ ਵਿੱਚ ਬੰਦੇ ਅਸੀਂ ਕਲਾਸ ਬੰਦ ਕਰਾਵਾਂਗੇ। ਬੰਦ ਕਰਾਈ ਨੂੰ 4 ਦਿਨ ਹੋ ਗਏ ਅੱਜ। ਮੈਂ ਪ੍ਰਚਾਰਕਾਂ ਨੂੰ ਪੁੱਛਣਾ ਚਾਹੁੰਦਾ, ਮੈਂ ਬੁੱਧੀਜੀਵੀਆਂ ਨੂੰ ਪੁੱਛਣਾ ਚਾਹੁੰਦਾ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੁੱਛਣਾ ਚਾਹੁੰਦਾ, ਤੁਸੀਂ ਇਹ ਦੱਸੋ ਜੀ, ਤੁਹਾਡੇ 'ਚ ਜਨਰਲ ਬੱਚੇ ਕਿਹੜੇ ਆ? ਹੱਥ ਖੜੇ ਕਰੋ। ਜਿਹੜੇ ਬੱਚੇ ਕਿਸਾਨ ਭਰਾਵਾਂ ਨਾਲ, ਜ਼ਿਮੀਂਦਾਰ ਭਰਾਵਾਂ ਨਾਲ ਸੰਬੰਧ ਰੱਖਦੇ, ਹੱਥ ਖੜੇ ਕਰ ਲਓ। ਜਿਹੜੇ ਬੱਚੇ ਜ਼ਿਮੀਂਦਾਰਾਂ ਦੇ ਬੱਚੇ ਆ, ਹੱਥ ਖੜੇ ਕਰੋ। ਹਾਂਜੀ, ਇੱਕ, ਦੋ, ਆਹ ਦੇਖ ਲਓ ਜੀ, ਦੋ ਬੱਚੇ, ਦੋ ਬੱਚੇ ਜਨਰਲ ਕੈਟਾਗਰੀ ਦੇ ਆ, ਬਾਕੀ ਸਾਰੇ ਬੱਚੇ ਐਸਸੀ ਭਾਈਚਾਰੇ ਦੇ ਆ। ਫਿਰ ਤੁਸੀਂ ਕਹਿ ਦਿੰਦੇ ਹੋ ਗੁਰਦੁਆਰੇ ਵੱਖਰੇ ਬਣ ਗਏ ਆ ਜੀ, ਇਹ ਜਿਹੜੇ ਵਿਹੜਿਆਂ ਵਾਲੇ ਬੱਚੇ ਆ, ਇਹ ਹਲੇਲੂਇਆ ਹਲੇਲੂਇਆ ਕਰਨ ਲੱਗ ਗਏ, ਈਸਾਈ ਧਰਮ ਵੱਲ ਚੱਲ ਗਏ। ਵੱਡੀਆਂ ਸਟੇਜਾਂ ਤੋਂ ਪ੍ਰਚਾਰ ਹੁੰਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੋਲਦੇ ਆ, ਅਕਾਲ ਤਖਤ ਦਾ ਜਥੇਦਾਰ ਬੋਲਦਾ ਹੈ, ਮੇਰੇ ਕੰਨੀ ਕਰੀਂ ਕੈਮਰਾ, ਕਿ ਜੀ ਸਿੱਖ ਈਸਾਈ ਬਣ ਰਹੇ ਆ। ਆਹ ਸਾਰੇ ਆ ਗਰੀਬਾਂ ਦੇ, ਮਜ਼੍ਹਬੀ ਸਿੱਖਾਂ, ਰਮਦਾਸੀ ਸਿੱਖਾਂ ਦੇ ਵਿਹੜਿਆਂ ਵਾਲੇ ਬੱਚੇ, ਇਹਨਾਂ ਦੇ ਟੱਬਰ ਈਸਾਈ ਬਣ ਰਹੇ ਆ ਤੇ ਅਸੀਂ ਇਹਨਾਂ ਨੂੰ ਗੁਰਮਤਿ ਵੱਲ ਲੈ ਕੇ ਆਉਣੇ, ਗੁਰਮਤਿ ਨਾਲ ਜੋੜ ਰਹੇ ਆ। ਗੁਰੂ ਘਰ ਚੋਂ ਕਲਾਸ ਬੰਦ ਕੀਤੀ ਜਾ ਰਹੀ ਹੈ। ਕਿੱਥੇ ਜਾ ਕੇ ਕਿਹਨੂੰ ਦੁੱਖ ਦੱਸੀਏ ਅਸੀਂ? ਕਿਹਦੇ ਕੋਲੇ ਜਾ ਕੇ ਰੋਈਏ ਅਸੀਂ ਵੀ ਸਾਡਾ ਦਰਦ ਸੁਣ ਲੈ ਕੋਈ, ਵੀ ਗੁਰੂ ਘਰ ਚੋਂ ਕਲਾਸ ਕਿਵੇਂ ਬੰਦ ਕੀਤੀ ਜਾ ਸਕਦੀ ਹੈ? ਗੁਰਦੁਆਰਾ ਕਿਸੇ ਦੀ ਪਰਸਨਲ ਪ੍ਰਾਪਰਟੀ ਆ?
ਗੁਰਦੁਆਰਾ ਕਿਸੇ ਦੀ ਨਿੱਜੀ ਜਾਇਦਾਦ ਹੈ ਜੀ? ਕੀ ਅਸੀਂ ਗੁਰਦੁਆਰਾ ਸਾਹਿਬ ਕੋਈ ਗਲਤ, ਮਤਲਬ ਉੱਥੇ ਕੋਈ ਅਖਾੜਾ ਲਵਾ ਰਹੇ ਹਾਂ, ਕੋਈ ਤੀਆਂ ਕਰਵਾ ਰਹੇ ਹਾਂ ਜਾਂ ਕੋਈ ਗਲਤ ਕਰਵਾ ਰਹੇ ਹਾਂ ਉੱਥੇ ਗੁਰਦੁਆਰਾ ਸਾਹਿਬ ਅਸੀਂ? ਸੋ ਪਿੰਡ ਦੇ ਉਹ ਬੰਦੇ ਜਿਹੜੇ ਸਾਰਾ ਕੁਝ ਤਮਾਸ਼ਾ ਦੇਖ ਕੇ ਚੁੱਪ ਹੈ। ਕਿਸੇ ਸ਼ਾਇਰ ਨੇ ਲਿਖਿਆ, ਇੰਨਾ ਵੀ ਸੱਚ ਨਾ ਬੋਲ ਕੇ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਰੱਖ ਲਾ ਅਰਥੀ ਨੂੰ ਮੋਢਾ ਦੇਣ ਲਈ। ਪਰ ਮੈਂ ਕਹਿਣਾ ਚਾਹੁੰਦਾ, ਬਹੁਤ ਵੀਰਾਂ ਨੂੰ ਕਿਹਾ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਮਾਫ ਕਰਨਾ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਦੀ ਅਰਥੀ ਨੂੰ ਚਾਰ ਬੰਦਿਆਂ ਨੇ ਮੋਢਾ ਨਹੀਂ ਸੀ ਦਿੱਤਾ। ਦੀਵਾਨ ਟੋਡਰ ਮੱਲ ਨੇ ਤੇ ਉਹਦੇ ਘਰ ਵਾਲੀ ਨੇ ਇਕੱਲੀ ਇਕੱਲੀ ਨੇ ਲਾਸ਼ ਚੱਕੀ ਸੀ ਦੋਨੇ ਬੱਚਿਆਂ ਦੀ। ਕੋਈ ਜ਼ਰੂਰੀ ਨਹੀਂ ਹੁੰਦਾ ਗਾ ਵੀ ਅਰਥੀ ਨੂੰ ਮੋਢਾ ਦੇਣ ਵਾਸਤੇ ਬੰਦੇ ਚਾਹੀਦੇ। ਜੇ ਇਹ ਸਰੀਰ ਰੁਲ ਜੂਗਾ ਫਿਰ ਕੀ ਫਰਕ ਪੈਂਦਾ ਮਿੱਟੀ ਦਾ? ਭਾਵੇਂ ਰੁਲ ਜੇ ਤਾਂ ਕੁੱਤੇ ਖਾ ਜਾਣ ਇਹ, ਪਰ ਸੱਚ ਤੋਂ ਮੁਨਕਰ ਨਹੀਂ ਹੋਈਦਾ ਹੁੰਦਾ। ਸੱਚ ਬੋਲਦੇ ਰਵਾਂਗੇ, ਚਾਹੇ ਸਾਰਾ ਪਿੰਡ ਵਿਰੋਧ ਕਰ ਲੇ, ਚਾਹੇ ਇਕੱਲੇ ਰਹਿ ਜਾਈਏ, ਚਾਹੇ ਘਰ-ਬਾਰ ਛੱਡਣਾ ਪੈ ਜੇ, ਪਰ ਇਹ ਧੱਕਾ ਬਿਲਕੁਲ। ਇਹ ਪਹਿਲਾਂ ਵੀ ਇੱਕ ਜਰਦਾ ਲਾ ਕੇ ਬੰਦਾ ਰੌਲਾ ਲਾਉਂਦਾ ਰਿਹਾ, ਉਹਦੇ ਬਾਰੇ ਦੱਸਿਆ ਪ੍ਰਬੰਧਕਾਂ ਨੂੰ, ਉਹਦੇ ਬਾਰੇ ਮਤਲਬ ਕਿ ਸਾਰਾ ਕੁਝ ਉਹਨਾਂ ਦੇ ਧਿਆਨ 'ਚ ਲਿਆਂਦਾ ਗਿਆ। ਉਸ ਤੋਂ ਬਾਅਦ ਰੌਲਾ ਪਾਉਣ ਦੇ ਬਾਵਜੂਦ, ਮੇਰੇ ਫੇਸਬੁੱਕ ਤੇ ਪਾਉਣ ਦੇ ਬਾਵਜੂਦ ਉਹਨੂੰ ਉੱਥੋਂ ਮਨ੍ਹਾ ਕੀਤਾ ਗਿਆ। ਰੌਲਾ ਤੇ ਹੁਣ ਉਹਨੂੰ ਰੌਲਾ ਤੇ ਨਹੀਂ ਲਾਇਆ ਜਾਂਦਾ ਰਿਹਾ। ਮੈਂ ਬੇਨਤੀ ਕਰਨੀ ਚਾਹੁੰਦਾ ਗੁਰੂ ਰੂਪੀ ਸਾਧ ਸੰਗਤ ਜੀ ਕਿ ਮਤਲਬ ਜਿਹੜੀਆਂ ਇਹ ਕਲਾਸਾਂ, ਇੱਕ ਡਾਲੀ ਵਾਲੇ ਸਿੰਘ ਨੇ ਕਲਾਸਾਂ ਬੰਦ ਕੀਤੀਆਂ, ਕੀ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਡਾਲੀ ਵਾਲਾ ਸਿੰਘ ਹੈਗਾ? ਡਾਲੀ ਵਾਲੇ ਸਿੰਘ ਕੋਲੇ ਕੀ ਅਥਾਰਟੀ ਹੈ? ਉਹ ਤਾਂ ਸੇਵਾਦਾਰ ਤੋਂ ਡਾਲੀ ਵਾਲਾ ਸਿੰਘ ਕਹਿੰਦਾ ਇੱਥੇ ਦਰਬਾਰ ਸਾਹਿਬ 'ਚ ਕਲਾਸਾਂ ਨਹੀਂ ਲਾਉਣੀਆਂ। ਕੀ ਗੱਲ, ਦਰਬਾਰ ਸਾਹਿਬ ਫਿਰ ਹੋਰ ਕਾਹਦੇ ਵਾਸਤੇ ਵੀ ਬੱਚੇ ਨੇ ਕਲਾਸਾਂ ਨਹੀਂ ਲਾਉਣੀਆਂ ਉੱਥੇ ਆਪਾਂ? ਸੋ ਪ੍ਰਚਾਰਕੋ, ਮੇਰੇ ਭਰਾਵੋ, ਸ਼੍ਰੋਮਣੀ ਕਮੇਟੀ ਵਾਲਿਓ, ਟਕਸਾਲਾਂ ਵਾਲਿਓ, ਜਥੇਬੰਦੀਆਂ ਵਾਲਿਓ, ਬੰਦ ਕਰ ਦਈਏ ਕਲਾਸਾਂ? ਇਹ ਦਿਖਾ ਦੇ ਮਾੜੇ ਜਿਹਾ ਬੱਚਿਆਂ ਨੂੰ ਫੋਟੋ। ਆਹ ਬੱਚਿਆਂ ਨੂੰ ਕਹਿ ਦਈਏ ਵੀ ਤੁਸੀਂ ਵਗ ਜਾਇਆ ਕਰੋ ਜਿੱਥੇ ਮਰਜ਼ੀ ਤੁਰੇ ਫਿਰੋ, ਗੰਦ ਪਾਉਂਦੇ ਫਿਰੋ, ਇੱਥੇ ਗੰਦ ਖਾਈ ਚੱਲੋ, ਜਰਦਾ ਤੰਬਾਕੂ ਖਾਈ ਚੱਲੋ, ਕਹਿ ਦਿੰਦੇ ਇਹਨਾਂ ਨੂੰ ਆਪਾਂ? ਆਹ ਕੁੜੀਆਂ ਨੂੰ ਕਹਿ ਦਿੰਦੇ ਵੀ ਤੁਸੀਂ ਗੁੱਤਾਂ ਬਣਾ ਲਓ, ਪੋਨੀਆਂ ਕਰ ਲਓ, ਚੁੰਨੀਆਂ ਲਾਹ ਦਿਓ ਸਿਰ ਤੋਂ, ਮਾੜੀ ਸਿੱਖਿਆ ਦੇਣੀ ਸ਼ੁਰੂ ਕਰ ਦਿੰਦੇ ਇਹਨਾਂ ਨੂੰ ਆਪਾਂ? ਸੋ ਆਹ ਹਾਲਾਤ ਨੇ ਭਰਾਵੋ ਸਾਡੇ ਗੁਰੂ ਘਰਾਂ ਦੇ, ਸਾਡੇ ਪ੍ਰਬੰਧਕਾਂ ਦੇ, ਕਿ ਗੁਰਮਤਿ ਦੀਆਂ ਕਲਾਸਾਂ ਲਾਉਣ ਤੋਂ ਵੀ ਰੋਕਿਆ ਜਾ ਰਿਹਾ ਹੈ। ਆਹ ਰਵਿਦਾਸ ਮੰਦਿਰ ਹੈ, ਬਾਬਾ ਰਵਿਦਾਸ ਜੀ ਦੀ ਮੈਂ ਫੋਟੋ ਦਿਖਾ ਰਿਹਾ। ਰਵਿਦਾਸ ਮੰਦਿਰ ਦੇ ਵਿੱਚ ਅਸੀਂ ਕਲਾਸ ਜਿਹੜੀ ਆ ਉਹ ਲਾ ਰਹੇ ਹਾਂ। ਇੱਥੇ ਮਤਲਬ ਪੋਥੀ ਪ੍ਰਕਾਸ਼ ਕੀਤੀ ਹੋਈ ਹੈ ਇਹਨਾਂ ਨੇ ਵੀਰਾਂ ਨੇ, ਗੁਰੂ ਸਾਹਿਬ ਦਾ ਪ੍ਰਕਾਸ਼ ਤਾਂ ਨਹੀਂ ਹੈ, ਚੰਦੋਆ ਸਾਹਿਬ ਵੀ ਲਾਇਆ ਹੋਇਆ ਹੈ। ਸੋ ਇੱਥੇ ਕਲਾਸ ਜਿਹੜੀ ਹੈ ਅਟੈਂਡ ਕੀਤੀ ਜਾ ਰਹੀ ਹੈ। ਸੋ ਮੈਂ ਦੱਸਣਾ ਚਾਹੁੰਦਾ ਸੰਗਤ ਨੂੰ, ਜੇ ਕੋਈ ਸੁਹਿਰਦ ਵੀਰ ਹੈ, ਜੇ ਕੋਈ ਪ੍ਰਬੰਧਕਾਂ ਨੂੰ ਇਹ ਪੁੱਛ ਲਵੇ ਵੀ ਕੀ ਗੱਲ ਵੀ ਕੀ ਗਲਤ ਹੈ, ਜੇ ਮੇਰੇ 'ਚ ਗਲਤੀ ਹੋਈ ਆਪਾਂ ਸਿਰ ਲਹਾ ਦਿਆਂਗੇ। ਕਿਸੇ ਨੂੰ ਮਾੜਾ ਚੰਗਾ ਬੋਲਿਆ ਹੋਵੇ, ਗੁਰਦੁਆਰੇ ਕੋਈ ਗਲਤ ਕਾਰਨਾਮਾ ਕਾਰਵਾਈ ਕੀਤੀ ਹੋਵੇ, ਕੋਈ ਬੱਚਿਆਂ ਨੇ ਕੋਈ ਉੱਥੇ, ਹਾਂ ਇੱਕ ਗੱਲ ਹੋਰ ਕਹੀ ਗਈ, ਕਹਿੰਦੇ ਜੀ ਜੇ ਬੱਚੇ ਨੇ ਗੁਟਕਾ ਸਾਹਿਬ ਪਾੜਤਾ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ? ਸੰਗਤ ਜੀ, ਜਿਹੜੇ ਬੱਚਿਆਂ ਨੂੰ ਬਾਣੀ ਦਾ ਅਦਬ ਕਰਨਾ ਸਿਖਾਇਆ ਜਾਂਦਾ ਹੈ, ਜਿਹੜੇ ਬੱਚਿਆਂ ਨੂੰ ਬਾਣੀ ਨੂੰ ਪਿਆਰ ਕਰਨਾ ਸਿਖਾਇਆ ਜਾਂਦਾ, ਕੀ ਉਹ ਬੱਚੇ ਗੁਟਕਾ ਸਾਹਿਬ ਪੜ੍ਹ ਸਕਦੇ ਆ?
ਨਹੀਂ।
ਤੁਸੀਂ ਗੁਟਕਾ ਸਾਹਿਬ ਪੜ੍ਹਦੇ ਹੋ ਕਦੇ?
ਤੇ ਫਿਰ ਕਿੱਦਾਂ ਦੀਆਂ ਦਲੀਲਾਂ ਦਿੰਦੇ ਆ ਇਹ? ਗੁਟਕਾ ਸਾਹਿਬ ਪਾੜ ਦੇਣਗੇ ਬੱਚੇ, ਉੱਥੇ ਆਹ ਹੋ ਜੂ, ਉੱਥੇ ਉਹ ਹੋ ਜੂਗਾ ਜੀ। ਸੋ ਇਹ ਬੇਨਤੀ ਤੁਹਾਡੇ ਸਨਮੁਖ ਰੱਖਣੀ ਸੀਗੀ ਕਿ ਐਵੇਂ ਨਾ ਤੁਸੀਂ ਰੋਇਆ ਕਰੋ ਵੀ ਆਹ ਹੋ ਗਿਆ, ਉਹ ਹੋ ਗਿਆ। ਸਾਰੇ ਪਾਸੇ ਹੀ ਕੌਮ ਦਾ ਬੇੜਾ ਬੈਠਿਆ ਹੋਇਆ ਹੈ। ਸਤਿਗੁਰੂ ਰਹਿਮਤ ਕਰਨ। ਸੰਗਤ ਦਾ ਧੰਨਵਾਦ। ਜੇ ਕੋਈ ਸੁਹਿਰਦ ਵੀਰ ਕੋਈ ਸੁਝਾਅ ਦਿੰਦਾ ਹੈ ਵੀ ਜਾਂ ਤਾਂ ਕਲਾਸ ਬੰਦ ਕਰ ਦੇਵੇ ਤੇ ਜਾਂ ਫਿਰ ਚੁੱਪ ਹੋ ਜਾਵੇ, ਦੋ ਗੱਲਾਂ ਹੀ ਆ। ਤੇ ਇਹਨਾਂ ਚੌਧਰੀਆਂ ਨੂੰ ਪੁੱਛਣ ਵਾਲਾ ਕੋਈ ਨਹੀਂਗਾ। ਇਹਨਾਂ ਦੇ ਆਪਣੇ ਕਬਜ਼ੇ ਕੀਤੇ ਆ ਗੁਰਦੁਆਰਾ ਸਾਹਿਬ ਤੇ। ਇਹ ਚਾਹੁੰਦੇ ਆ ਆਹ ਜਿਹੜੇ ਐਸਸੀ ਭਾਈਚਾਰੇ ਦੇ ਬੱਚੇ ਆ, ਇਹ ਨਸ਼ਿਆਂ ਤੋਂ ਨਾ ਬਚ ਜਾਣ ਕਿਤੇ, ਇਹ ਆ ਕਿਤੇ ਪੜ੍ਹ ਲਿਖਣ ਵਾਲੇ ਪਾਸੇ ਨਾ ਤੁਰ ਜਾਣ ਕਿਤੇ। ਇਹ ਤਕਲੀਫ ਆ ਇਹਨਾਂ ਲੋਕਾਂ ਨੂੰ, ਜਾਤ ਦੇ ਹੰਕਾਰੀ ਲੋਕਾਂ ਨੂੰ। ਕਰਾ ਦੇ ਮੇਰੇ ਤੇ ਜਿਹਨੇ ਪਰਚਾ ਦਰਜ ਕਰਾਉਣਾ। ਮੈਂ 4 ਦਿਨ ਤੱਕ ਸਬਰ ਰੱਖਿਆ, ਚੁੱਪ ਰਿਹਾ ਵੀ ਆਪਾਂ ਇਹ ਪਿੰਡ ਦੇ ਤੌਰ ਤੇ ਕੋਈ ਪਿੰਡ ਦਾ ਬੰਦਾ, ਬਹੁਤ ਬੰਦਿਆਂ ਨੂੰ ਪਿੰਡ ਦਿਆਂ ਨੂੰ ਫੋਨ ਲਾਏ, ਸਪੀਕਰ 'ਚ ਵੀ ਮੈਂ ਬੋਲਿਆ, ਪਰ ਕਿਸੇ ਨੇ ਵੀ ਮੇਰਾ ਪੱਖ ਨਹੀਂ ਜਾਣਿਆ ਵੀ ਕਿਉਂ ਕਲਾਸ ਬੰਦ ਕੀਤੀ ਹੈ ਬਾਬਾ ਜੀ। ਆਪਾਂ ਉਹਨਾਂ ਨੂੰ ਪੁੱਛ ਲੈਂਦੇ ਆ, ਆਪਾਂ ਕਹਿ ਦਿੰਦੇ ਆ ਵੀ ਕਾਰਨ ਕੀ ਹੈ। ਸੋ ਆਹ ਕੁਛ ਆਪਣੇ ਹੋਰ।